ਉਹ ਬੈਂਚ ਸਾਹਿਬ ਜਿਹਨੇ ਅਲੀਗੇਸ਼ਨ ਲਾਇਆ ਉਹ ਮੈਨੂੰ ਲੱਗਦਾ ਕੀ ਨੌਜੀ ਇਨਸਪੈਕਟਰ ਸਾਹਿਬ ਦਾ ਅਮਨ ਜੀ ਉਹ ਇਨਸਪੈਕਟਰ ਹੈ ਤੇ ਅਲੀਗੇਸ਼ਨ ਕਿਸ ਦੇ ਖਿਲਾਫ ਲਾ ਰਹੀ ਹੈ ਜੀ ਉਹ ਸਿੱਧੀ ਜਿਹੀ ਸਾਈ ਆ ਰਹੀ ਆ ਅਲੀਗੇਸ਼ਨ ਲਿਖਾ ਰਹੀ ਹੈ ਹਰਜੋਤ ਬੈਂਚ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ ਚਲੋ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰ ਜੋਤ ਬੈਂਟ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲ ਬਾਲ ਦਊਗਾ ਮਗਰ ਆਹ ਆਲ ਦਾ ਰਿਸਪੈਕਟ ਫॉर ਹਿਸ ਵਾਈਫ ਪਰ ਮੈਂ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿ ਜਿਹਦੇ ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜੀ ਗੱਲ ਆਏ ਕਿ ਵਰਸ ਬੈਨੀਫਿਟ ਆਫ ਡਾਊਟ ਜਦ ਮੈਂ ਇਹਦੀ ਟਵੀਟ ਪੜ੍ਹੀ ਉਦੋਂ ਮੇਰੇ ਤੋਂ ਰਿਆ ਨਹੀਂ ਗਿਆ ਕਿ ਮੈਂ ੱਡਾ ਝੂਠਾ ਹੇ ਮੋਟੂ ਆ ਵੇਖੋ ਕੀ ਕਹਿ ਰਹੇ ਆ ਕਹਿੰਦਾ ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆ ਤੇ ਫੇਰ ਬੋਲੂਗਾ ਤੁਹਾਨੂੰ ਜਸਟ ਲਰਨਡ ਅਬਾਊਟ ਬੇਸਲੈਸ ਅਲਿਗੇਸ਼ਨ ਮੇਡ ਬਾਇ ਅ ਟੈਂਟਡ ਆਫੀਸਰ ਅਗੇਂਸਟ ਮੀ ਐਂਡ ਮਾਈ ਵਾਈਫ ਪਹਿਲਾਂ ਹੀ ਉਹਨੂੰ ਤਾਂ ਟੈਂਟਡ ਕਰਤਾ ਇਨਸਪੈਕਟਰ ਐਨ ਇੰਜੈਂਪਲਰੀ ਆਈਪੀਐਸ ਆਫਸਰ ਵਿਦ ਅ ਸਪੌਟਲੈਸ ਰਿਕਾਰਡ ਆਪ ਦੀ ਘਰ ਦੀ ਨੂੰ ਕਹਿੰਦਾ ਕਿ ਇਤੋਂ ਤਾਂ ਇਮਾਨਦਾਰ ਕੋਈ ਹੈ ਚਲੋ ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਆ ਕੋਈ ਇਹ ਵੀ ਗੱਲ ਨਹੀਂ ਹੁੰਦੀ ਮੈਂ ਕਹਿੰਦਾ ਮੈਂ ਵੀ ਕਹਿੰਨਾ ਇਮਾਨਦਾਰੀ ਹੋਣੀ ਨਹੀਂ ਮਗਰ ਭਾਈ ਤੂੰ ਤਾਂ ਨਾ ਨਾ ਬੋਲ ਬੀਜੀਪੀ ਬੋਲੇ ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂ ਮੈਂ ਆਪ ਮੰਨੇ ਦਾ ਮਗਰ ਖਲਖੀ ਘਾਰਾ ਵਾਲਾ ਘਾਰਾ ਵਾਲੀ ਦੀ ਸ਼ਿਫਟ ਕਰੀ ਜਾਵੇ ਘਾਰਾ ਵਾਲੀ ਘਾਰਾ ਵਾਲੇ ਦੀ ਕਰੀ ਜਾਵੇ ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਣਾ ਵੀ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਕਰ ਤੂੰ ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਿਪਾਈ ਹੈ ਤੇ ਹਰਜੋਤ ਸਿੰਘ ਹੈ ਫਿਰ ਐ ਕਰ ਕੇਜਰੀਵਾਲ ਦੀ ਇਨਕੁਆਇਰੀ ਕੌਣ ਕਰ ਰਿਹਾ ਜੀਪੀਆਈ ਈਡੀ ਤੇ ਸੱਚੇ ਸ਼ਗਿਰਦ ਦਾ ਤਾਂ ਫਿਰ ਇਹੀ ਫੈਸਲਾ ਹੈ ਕਿ ਅੱਜ ਚਿੱਠੀ ਲਿਖ ਦੇ ਵੀ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬੜਾ ਚਿਰ ਦੂਰ ਲਿਆ ਨਹੀਂ ਜਾਂਦਾ ਕਿਉਂਕਿ ਅਸੀਂ ਤੇਰਾ ਧਰਨਾ ਵੀ ਦੇਖਿਆ ਸੀ ਜਿਹੜਾ ਤੂੰ ਮਾਰਿਆ ਸੀ ਉਹ 20 ਸੈਕਿੰਡ ਵਾਲਾ ਧਰਨਾ ਕਿੱਥੇ ਮਗੀਟੀਆ ਭੁੱਲਿਆ ਚਾਰ ਤੇ ਆਏ ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ ਮੈਂ ਮੈਂ ਤਾਂ ਧਰਨਾ ਦੇਖ ਲੈ ਕੇ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਤਾਂ ਧਰਨਾ ਹੀ ਦੇਖ ਲੈਂਦਾ ਆਕਸਾ ਪੈ ਜੀਦਾ ਕਿ ਬਾਪ ਪਲੇ ਤੇਰੇ ਸ਼ਰਾਹੇ ਜਾਂ ਵੀ ਧਰਨਾ ਵਜਿਆ ਕਿ ਦਿੱਤੀ ਏਡੀਆ ਗੇੜ ਤੇ ਮਾਰਿਆ ਸੀ ਨਾ ਉੱਥੇ ਮਾਰਿਆ ਸੀ ਮੈਨੂੰ ਕੇਜਰੀ ਆਲ ਵੀ ਕਹਿੰਦਾ ਹਣਾ ਵਾਹੇ ਜੇ ਚਾਹੀ ਤੇਰੀ ਦੇ ਇਹਦੇ ਚਾਰਕ ਧਰਨੇ ਹੋਰ ਵਾਜਾਂ ਮੇਰੇ ਅੱਗੇ ਮੈਨਾਂ ਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ ਤੇ ਭਾਈ ਇਹ ਸਚਾਈ ਜੇ ਸਰਕਾਰ ਤੇ ਤੂੰ ਵਜ਼ੀਰ ਹਾਂ ਉਹ ਤਾਂ ਨਹੀਂ ਲਿਆ ਸਕਦੇ ਗੌਰਵ ਆਦਮ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜੀਰ ਚੋਰ ਦੱਸੋ ਉਹਨੇ ਵਿਚਾਰੇ ਨੇ ਇਥੋਂ ਕਾਇਸਾ ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ ਸੀਬੀਆਈ ਤੇ ਕਹਿ ਦੋ ਤੂੰ ਸੱਚਾ ਹੈ ਤੇ ਅਈ ਸਭ ਤੋਂ ਪਹਿਲਾਂ ਅਫਾੜਿਓ ਹੁੰਗਰ ਸਾਹਿਬ ਜਿਹੜਾ ਮਾਇਕ ਸੌਰੀ ਗੁਸਾ ਆਖੀ ਮਾਂ ਨੂੰ ਫੜਨਾ ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂ ਅਈ ਜੋਰ-ਜੋਰ ਦੀ ਮਾਰੂ ਕਿ ਇਹ ਵਾਕਿ ਇਹ ਜੋ ਕਹਿੰਦਾ ਸੀ ਐਡਾ ਇਮਾਨਦਾਰ ਬੰਦਾ ਹੈ ਅਕਵੇ ਵਿਚਾਰਾ ਪਾਟਨ ਨੂੰ ਆਇਆ ਕਿਵੇਂ ਏਡਾ ਵਿਚਾਰਾ ਖਾ ਪੀ ਕੇ ਮਹਾ ਸੇਕ ਬਣਾਈਏ ਤੇ ਮੈਂ ਗੱਲ ਕਰਕੇ ਐਵੇਂ ਉਹਦਾ ਘਟਕੂ ਵਧਾਵਾਂ ਮਤਲਬ ਮੈਂ ਨਹੀਂ ਚਾਹੁੰਦਾ ਕਿ ਇਹ ਜੀ ਕੋ ਹਾਲਾਤ ਪੈਦਾ ਕਰਾਂ ਕਿ ਜੀਤੇ ਨਾਲ ਉਹਦੀ ਹਾਰਟ ਬੀਟ ਵਧੇ ਮਗਰ ਮੇਰੇ ਤੋਂ ਰਿਹਾ ਵੀ ਨਹੀਂ ਜਾਂਦਾ ਕਿਉਂਕਿ ਨਾਮ ਹੈ ਤੁਹਾਡਾ ਵੀ ਦਿਲ ਨਹੀਂ ਤੋੜ ਸਕਦਾ ਤੇ ਜਨਮੈ ਦੀ ਕਵਿਟ ਪੜਦਾ ਤੇ ਪੜ ਪੜ ਕੇ ਮੈਨੂੰ ਹਾਸ਼ਾ ਵੀ ਆਉਂਦਾ ਬੇਖੋ ਬੜੇ ਧਿਆਨ ਨਾਲ ਪੜਿਓ ਇੱਕ ਇੱਕ ਲਫ਼ਜ਼ੇ ਦਾ ਜਿਵੇਂ ਕਹਿੰਦੇ ਨੇ ਕੀਮਤੀ ਹੀਰੇ ਨੇ ਅਨਮੋਲੀ ਰਕੈਂਦੇ ਨੇ ਇਹਨਾਂ ਤੇ ਐਮਐਲਏ ਉਹ ਜਿੰਨੇ ਵੀ ਹੈਗੇ ਮਾਜਰੇ ਮੁੰਜਰੇ ਜਿਹੜਾ ਉਹਦਾ ਮਸਲਾ ਚੱਲਦਾ ਚਲੋ ਬਾਜਵਾ ਸਾਹਿਬ ਉਹਨੂੰ ਚੰਗੀ ਤਰ੍ਹਾਂ ਦੱਸਦੇ ਮਗਰ ਬਾਜਵਾ ਸਾਹਿਬ ਨੂੰ ਪਤਾ ਨਹੀਂ ਕੀ ਹੋਇਆ ਖੁੱਲ ਕੇ ਜੀ ਨਹੀਂ ਬੋਲਦੇ ਉਹਨਾਂ ਦੀ ਵੀ ਕੋਈ ਬ੍ਰੇਕਅਪ ਬਰਾਕਰ ਤੇ ਲੱਗਦਾ ਪੈਰ ਧਰਿਆ ਗਿਆ ਚਲੋ ਸਤਿਕਾਰਯੋਗ ਨੂੰ ਮੈਨੂੰ ਲੱਗਦਾ ਬੋਲਣਗੇ ਮਗਰ ਮੈਂ ਹਰਜੋਤ ਸਿੰਘ ਬੈਂਕਸ ਦੀ ਆ ਦੇਖ ਰਿਹਾ ਸੀ ਟਵੀਟ ਉnderดับ ਨੇ ਕਨਾਲੀ ਦਾ ਲਾ ਉਹ ਤੇ ਕੇਜਰੀਆ ਦੀ ਫੋਟੋ ਲਾਈ केजरीवाल दसद्याई सलाखा पिछे वाली फोटो लाई मैं पता नहीं है कि कब होना कहना जस्ट लोन अबाउट बेसलैस एलीगे मेड बाय अ टेंटेड ऑफिसर अगेंस्ट मी एंड माई वाइफ एंड एन एग्जैम्पलरी आई पी एस ऑफिसर विदॉटलैस रिकॉर्ड ਹੁਣ ਬੈਂਸ ਸਾਹਿਬ ਜਿਹਨੇ ਐਲੀਗੇਸ਼ਨ ਲਾਇਆ ਉਹ ਮੈਨੂੰ ਲੱਗਦਾ ਕੀ ਨੌਜੀ ਇੰਸਪੈਕਟਰ ਸਾਹਿਬ ਦਾ ਅਮਨਜੋਤ ਕੋ ਹੈ ਹਾਂ ਅਮਨਜੋਤ ਕੀ ਅਮਨਪ੍ਰੀਤ ਅਮਨਜੋਤ ਅਮਨਜੋਤ ਅਮਨਪ੍ਰੀਤ ਅਮਨਜੋਤ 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 ਉਹ ਇੰਸਪੈਕਟਰ ਹੈ ਤੇ ਐਲੀਗੇਸ਼ਨ ਕਿਸ ਦੇ ਖਿਲਾਫ ਲਾ ਰਹੀ ਹੈ ਜੀ ਉਹ ਸਿੱਖੀ ਜੀ ਖਾਈ ਆ ਇਹ ਐਲੀਗੇਸ਼ਨ ਲਿਖਾ ਰਹੀ ਹੈ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ ਚਲੋ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਨ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲ ਬਾਲ ਦਊਗਾ ਮਗਰ ਆ ਆਲ ਦਾ ਰਿਸਪੈਕਟ ਫॉर ਹਿਸ ਵਾਈਫ ਪਰ ਮੈਂ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿ ਜਿਹਦੇ ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜੀ ਗੱਲ ਆਏ ਗਿਵਰ ਸ ਬੈਨੀਫਿਟ ਆਫ ਡਾਊਟ ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ ਇਹਨਾਂ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ ਚਲਾਈ ਸੀ ਮੇਰੇ ਕੋਲ 3 ਦਿਨ ਦੀ ਮੇਰੇ ਕੋਲ ਆਈ ਸੀ ਇਹ ਆਪ ਹੀ ਫੜਾ ਕੇ ਗਿਆ ਕਿ ਬੋਲ ਮੈਂ ਬੋਲਣ ਵਾਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ ਮੈਂ ਛੱਡੋ ਭਰਾ ਯਾਰ ਕਿਸੇ ਦੀ ਮੇਰੇ ਹਰਜੋਤ ਬੈਂਚ ਨਾਲ 86 ਬੱਕਰੇ ਵੀ 100 ਹੋਣੇ ਇਹ ਰੇਤਾ ਰੋਤਾ ਵੀ ਖਾ ਜਾਂਦਾ ਸਭ ਕੁਝ ਖਾ ਜਾਂਦਾ ਬੰਦਾ ਵੀ ਖਾ ਜਾਂਦਾ ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਪਰ ਮੈਂ ਬਾਅਕੇ ਨਹੀਂ ਬੋਲਿਆ ਚਲੋ ਕੱਲ ਤੱਕ ਫਿਰ ਮਾਨੇ ਜੋਇਲ ਸਾਹਿਬ ਨੇ ਟਵੀਟ ਕਰਤਾ ਫਿਰ ਇੱਕ ਹੋਰ ਚਿੰਨ੍ਹ ਵਿੱਚ ਚੜਾਤੀ ਫਿਰ ਦੂਜੇ ਨੇ ਚੜਾਤੀ ਫਿਰ ਤੀਜੇ ਨੇ ਚੜਾਤੀ ਮਗਰ ਜਦ ਮੈਂ ਇਹਦੀ ਟਵੀਟ ਪੜੀ ਉਦੋਂ ਮੇਰੇ ਤੋਂ ਰਹਾ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਹੈ ਮੋਟੂ ਆ ਵੇਖੋ ਕੀ ਕਹਿਣ ਲਿਆ ਕਹਿੰਦਾ ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆ ਤੇ ਫਿਰ ਬੋਲੂਗਾ ਤੁਹਾਨੂੰ ਜਸਟ ਲਰਨਡ ਅਬਾਊਟ ਬੇਸਲੈਸ ਅਲਿਗੇਸ਼ਨਸ ਮੇਡ ਬਾਈ ਅ ਟੈਂਟਡ ਆਫੀਸਰ ਅਗੇਂਸਟ ਮੀਨਬਰ ਵੀ ਪਹਿਲਾਂ ਹੀ ਉਹਨੂੰ ਟੈਂਟਡ ਕਰਤਾ ਇਨਸਪੈਕਟਰ ਨੇ ਐਨ ਐਗਜ਼ੈਂਪਲਰੀ ਆਈਪੀਐਸ ਆਫਸਰ ਵਿਦ ਅ ਸਪੌਟਲੈਸ ਰਿਕਾਰਡ ਆਪ ਦੀ ਘਰ ਦੀ ਨੂੰ ਕਹਿਤਾ ਕਿ ਇਤੋਂ ਤਾਂ ਇਮਾਨਦਾਰ ਕੋਈ ਹੈ ਚਲੋ ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਆ ਕੋਈ ਇਹਦੀ ਗੱਲ ਨਹੀਂ ਹੁੰਦੀ ਮੈਂ ਕਹਿੰਦਾ ਮੈਂ ਵੀ ਕੰਨਾ ਇਮਾਨਦਾਰੀ ਹੋਣੀ ਨਹੀਂ ਮਗਰ ਭਾਈ ਤੂੰ ਤਾਂ ਨਾ ਨਾ ਬੋਲ ਬੀਜੀਪੀ ਬੋਲੇ ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ ਮੈਂ ਆਪ ਮੰਨੇ ਦਾ ਮਗਰ ਖੇਕੀ ਘਰ ਵਾਲਾ ਘਰ ਵਾਲੀ ਦੀ ਸ਼ਿਫਟ ਕਰੀ ਜਾਵੇ ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਪੜਾ ਅੱਗੇ ਆ ਵੇਖੋ ਕੀ ਕਹਿੰਦਾ ਕਹਿੰਦਾ ਵੀ ਵਿਲ ਵੀ ਫਾਈਲਿੰਗ ਅ ਡੈਫਰਮੇਸ਼ਨ ਸੂਟ ਐਂ ਕਹਿੰਦਾ ਐਜ਼ ਅ ਸੋਲਜਰ ਆ ਵਰਿੰਦ ਕੇਜਰੀਵਾਲ ਓਨੈਸਟੀ ਇਜ਼ ਮਾਈ ਧਰਮ ਉਹਨੇ ਕਿੱਡਾ ਓਨੈਸਟਾ ਹੋਤਾ ਉਥੋਂ ਦੀ ਰੇਤ ਦੀਆਂ ਖੱਡਾ ਬੋਲਦੀਆਂ ਨੇ ਰੋਜ਼ ਕੋਲ ਕੋਈ ਨਾ ਕੋਈ ਡਿੱਗ ਜਾਂਦਾ ਕੋਈ ਬੰਦ ਹੋ ਜਾਂਦਾ ਯਾ ਜਿਵੇਂ ਇੱਕ ਅਫਸਰ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਵੱਜ ਜਾਂਦਾ ਕਹਿੰਦਾ ਪ੍ਰਾਊਡ ਆਫ ਮਾਈ ਵਾਈਫੂ ਇੰਬੋਡੀਜ਼ ਪ੍ਰੋਫੈਸ਼ਨਲਿਜ਼ਮ ਐਂਡ ਇੰਟੈਗ੍ਰਿਟੀ ਵੀ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦ ਫਰੂਥ ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਪਾਈ ਹੈ ਤੇ ਹਜੂਤ ਸੋ ਬੈਂ ਫਿਰ ਐ ਕਰ ਕੇਜਰੀਵਾਲ ਦੀ ਇਨਕੁਆਇਰੀ ਕੌਣ ਕਰ ਰਿਹਾ ਸੀਬੀਆਈ ਈਡੀ ਤੇ ਸੱਚੇ ਸ਼ਗਿਰਤ ਦਾ ਤਾਂ ਫਿਰ ਇਹੀ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਆ ਸਾਹਿਬ ਤੋਂ ਬਾਹਲਾ ਚਿਰ ਦੂਰ ਲਿਆ ਨਹੀਂ ਜਾਂਦਾ ਕਿਉਂਕਿ ਅਸੀਂ ਤੇਰਾ ਧਰਨਾ ਵੀ ਦੇਖਿਆ ਸੀ ਜਿਹੜਾ ਤੂੰ ਮਾਰਿਆ ਸੀ ਉਹ 20 ਸੈਕਿੰਡ ਵਾਲਾ ਧਰਨਾ ਕਿਥੇ ਮਗੀਟੀਆਂ ਭੁੱਲਿਆ ਚਾਰ ਤੇ ਆਏ ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ ਮੈਂ ਮੈਂ ਤਾਂ ਧਰਨਾ ਦੇਖ ਲੈ ਕੇ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਤਾਂ ਧਰਨਾ ਹੀ ਦੇਖ ਲੈਂਦਾ ਹੱਥ ਹੱਥ ਪੈ ਜੀਦਾ ਕਿ ਬਾਪ ਪਲੇ ਤੇਰੇ ਸ਼ਰਾਹੇ ਜਾਂ ਵੀ ਧਰਨਾ ਵਜਿਆ ਕਿ ਬੱਚੇ इंडिया गेट ਤੇ ਮਾਰਿਆ ਸੀ ਨਾ ਉੱਥੇ ਮਾਰਿਆ ਸੀ ਮਨੋ ਕੇਜਰੀ ਆਲ ਵੀ ਕਹਿੰਦਾ ਹਣਾ ਵਾਹ ਇਹ ਜੇ ਚਾਹੀ ਤੇਰੀ ਇਹ ਜੇ ਚਾਰ ਕਿ ਧਰਨੇ ਹੋਰ ਵਾਜਾਂ ਮੇਰੇ ਅੱਗੇ ਮੈਨਾਂ ਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ ਤੇ ਭਾਈ ਇਹ ਸਚਾਈ ਜੇ ਸਰਕਾਰ ਤੇ ਤੂੰ ਵਜ਼ੀਰ ਹੈ ਉਹ ਤਾਂ ਨਹੀਂ ਵਿਆਹ ਸਕਦਾ ਕੋ ਗੌਰਵ ਆਦਮ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜ਼ੀਰ ਚੋਰ ਦਤੋ ਉਹਨੇ ਕਿਹਾ ਇਹ ਸੋ ਕੈ ਸਰ ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ ਸੀਬੀਆਈ ਤੇ ਕਹਿ ਦੋ ਤੂੰ ਸੱਚਾ ਤੇ ਅਈ ਸਭ ਤੋਂ ਪਹਿਲਾਂ ਅਫਾੜੇ ਹੁਂਦਰ ਸਾਹਿਬ ਜਿਹੜਾ ਮਾਈਕ ਸੌਰੀ ਗੁਸਤਾਖੀ ਮਾਫ ਤੂੰ ਪੜਨਾ ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂ ਅਈ ਜੋਰ-ਜੋਰ ਦੀ ਮਾਰੂ ਕਿ ਇਹ ਵਾਕਿ ਇਹ ਜੋ ਕਹਿੰਦਾ ਸੀ ਐਡਾ ਇਮਾਨਦਾਰ ਬੰਦਾ ਏ ਤੋ ਔਰ ਅਗਲੀ ਗੱਲ ਸੁਣ ਲਓ ਇਨੂੰ ਤਾਂ ਹੋਰ ਨੂੰ ਕਮੇਟ ਦੀ ਚੇਤੇ ਆਈ ਆ ਚਿੱਠੀ ਕਦੋਂ ਦੀ ਲਿਖੀ ਆ ਵੇਖੋ ਵਾ ਮੈਡਮ ਕੀ ਲਿਖਦੀ ਆ ਕਹਿੰਦਾ ਆਈ ਹੰਬਲੀ ਸੁਮਿਟ ਥੈਟ ਔਨ 9 1 2024 ਇਹਨੇ ਚਿੱਠੀ ਲਿਖੀ ਆ ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ 7 ਮਹੀਨੇ ਪਹਿਲਾਂ ਹੈਨਾ 8 ਮੰਥਸ 8 ਮੰਥਸ ਪਹਿਲਾਂ 8 ਮਹੀਨੇ ਦਾ ਤੂੰ ਸੁਤਿਆ ਪਿਆ ਸੀ 8 ਮਹੀਨੇ ਦੇ ਤੱਕ ਮੈਨੇਜਮੈਂਟ ਚੱਲ ਰਹੀ ਸੀ ਕਦੇ ਉਹਨੂੰ ਮਨਾਉਂਦੇ ਸੀ ਉਹ ਰੁਸਦੀ ਸੀ ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦਿਆਂਗੇ ਉਹ ਕੁਝ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਪ ਜਾਣਦਾ ਕੀ ਮਤਲਬ ਇਹ ਜਿਹੀ ਕੁਝ ਚਾਹੁੰਦਾ ਸਰਕਾਰਾਂ ਮਗਰ ਅਕੀਲ ਚ ਜੇ ਤੈਨੂੰ 9 8 9 ਮਹੀਨੇ ਦਾ ਇਹ ਸਾਰੀ ਕੰਮ ਚੱਲ ਰਿਹਾ ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਨੇਜ ਕਰਨ ਦੀ ਇਹਦਾ ਸੀਰੀਅਸ ਅਲਿਗੇਸ਼ਨਸ ਇਟਸ ਅਬਾਊਟ ਫਰਾਡਿੰਗ ਪੀਪਲ ਇਹ ਕਾਲ ਸੈਂਟਰ ਜੋ ਚੱਲਦਾ ਸੀ ਜੋ ਤੁਹਾਨੂੰ ਫੋਨ ਆਉਂਦੇ ਆ ਜਿਹਨਾਂ ਰੋਜ਼ ਸਾਈਬਰ ਕ੍ਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ 5000 ਲੈ ਕੇ ਕਿਸੇ ਤੋਂ 15000 ਲੈ ਕੇ ਥਿਸ ਇਬਾਊਟ ਥੈਟ ਸਾਈਬਰ ਕ੍ਰਾਈਮ ਫੋਟੋ ਕੱਟੇ ਵੀਡੀਓ ਆ ਮੈਂ ਘਰ ਦੀ ਫੋਟੋ ਬਥੋਰਨਾ ਕਿੱਥੇ ਮੈਂ ਆ ਜਾ ਕੇ ਆਇਆ ਆ ਬੱਗੇ ਹੈ ਜਿਹਦੀ ਬੇਸਮੈਂਟ ਤੇ ਇਹ ਚੱਲਦਾ ਸੀ ਇਹ ਸਾਈਬਰ ਕ੍ਰਾਈਮ ਉਹ ਵੀਡੀਓ ਬਥੋਰਦਾ ਇਹਦਾ ਐਡਰੈਸ ਲਿਖਿਆ ਤੁਸੀਂ ਵੀ ਜਾ ਕੇ ਦੇਖ ਕੇ ਆਇਓ ਇਹਦਾ ਐਡਰੈਸ ਲਿਖਿਆ 500 ਸਕੁਅਰ ਫੁੱਟ ਦਾ ਅਨਕੰਸਟਰਕਟਿਡ ਹਾਊਸ ਕਾਰਨਰ ਹਾਊਸ ਐਟ ਪੀਪੀ 29 ਸੈਕਟਰ 108 ਮੋਹਲੀ ਔਰ ਇਹ ਜਿਹੜਾ ਬੰਦਾ ਹੈ ਨੰਨਕਨਾਲਾ ਦਾ ਵਿਜੇ ਕਪੂਰੀਆ ਸਾਹਿਬ ਇਹਦੇ ਬਾਰੇ ਅੱਜ ਦੀ ਮੇਰੇ ਕੋਲ 6 ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਅਰਜੋਤ ਬੈਂਕ ਨਾਲ ਬੜਾ ਪਿਆਰ ਹੈ ਔਰ ਇਹ ਨਾਲ ਮਿਲ ਕੇ ਕੋਈ ਕੰਮ ਆਪਸੇ ਇੱਕ ਦੂਜੇ ਦੀ ਮਦਦ ਕਰਦੇ ਆ। ਇੰਨਾ ਵੱਡਾ ਸਾਈਬਰ ਫਰੌਡ ਚੱਲ ਰਿਹਾ ਹੋਵੇ। 8-9 ਮਹੀਨੇ ਦੀ ਚਿੱਠੀ ਆ ਡੀਜੀਪੀ ਸਾਹਿਬ ਕੋਲ ਪਈ ਹੋਵੇ। ਡੂ ਯੂ ਐਕਸਪੈਕਟ ਦਾ ਡੀਜੀਪੀ ਟੂ ਡੂ ਜਸਟਿਸ ਟੂ ਡੇ? ਜਿਹੜੇ 8-9 ਮਹੀਨਿਆਂ 'ਚ ਨਹੀਂ ਕਰ ਸਕੇ ਤੁਸੀਂ ਇੱਕ ਮਨਿਸਟਰ ਦੇ ਖਿਲਾਫ ਇੱਕ ਐਸਐਚਓ ਨੇ ਅਲਿਗੇਸ਼ਨਸ ਕਰਤੀਆਂ। ਇਕ ਆਪ ਦੇ ਸਿੱਧੇ ਰੱਬ ਸੇ ਖਲਾਫ ਕਰਦੇ ਮੈਂ ਕਹਿੰਦਾ ਚਲੋ ਸੱਚੇ ਹੋ ਨੇ ਬਗਰੇ ਸੱਚ ਹੈ ਕਿ ਝੂਠਾ ਹੈ ਤੇਦੀ ਇਨਕੁਆਇਰੀ ਤਾਂ ਭਾਈ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊ ਕੋਈ ਸੀਪੀਆਈ ਕਰੂ ਕੋਈ ਈਡੀ ਕਰੂ ਫੇਰ ਹੀ ਪਤਾ ਲੱਗੂ ਨਾਟਕ ਪੰਜਾਬ ਪੁਲਿਸ ਇਟਸੈਲਫ ਜਿਹੜਾ ਇੱਥੇ ਰੋਮਾਂਟਿਕ ਹੈ ਰਿਆ ਬੀਬੀ ਸ਼ਾਕ ਬੋਲਦੀ ਹਾਲੇ ਹਨ ਮੈਂ ਆਖਾਂ ਮੈਂ ਬੈਨੇਫੀਟ ਟੌਪ ਡਾਊਨ ਦੇਣਾ ਇਸ ਸਤਕਾਰਯੋਗ ਸਾਡੇ ਮੈਨਿਸਟਰ ਸਾਹਿਬ ਦੀ ਵਾਈਫ ਨੂੰ ਹਾਏ ਬਬੂ ਗੋਚਾ ਜੀ ਤਾਂ ਨਹੀਂ ਠੀਕ ਇਹ ਨਾ ਟਕੜਾ ਨਗਰ ਪਰ ਉਹਨਾਂ ਨੂੰ ਸਤਿਕਾਰਯੋਗ ਨਹੀਂ ਮੈਂ ਉਹਨਾਂ ਨੂੰ ਬੈਨੀਫੀਟ ਆਫ ਡਾਊਟ ਦੇਣਾ ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੂਗਾ ਡਾਊਟ ਤਾਂ ਇੰਡੀਪੈਂਡੈਂਟ ਏਜੰਸੀ ਕਰੂ ਤੇ ਮੈਂ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਕਹਿੰਦਾ ਟਵੀਟ ਕਰਾਈ ਯਾਰ ਟਵੀਟ ਕਰਾ ਅਟਵੀਟ ਦੇ ਵਿਆਪਤੀ ਕਰ ਦਿਓ ਜਦ ਇਹਨੇ ਅਖੀਰ ਚ ਕਹਿਤਾ ਵੀਰ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦਾ ਟਰੂਥ ਤੇ ਫੇਰ ਭਾਵੇਂ ਸੱਚਤ ਤੱਕ ਜੇ ਬਾਹਰ ਆਉਣਾ ਜਾਂ ਤਾਂ ਹਾਈ ਕੋਰਟ ਛੂ ਮੋਟੋ ਨੋਟਿਸ ਲੈ ਲਵੇ ਕੇਸ ਦਾ ਤੇ ਜਾਂ ਤੁਸੀਂ ਸੀਬੀਆਈ ਨੂੰ ਭੇਜ ਦਿਓ ਤੇ ਲੱਗ ਜੂ ਪਤਾ ਜੇ ਸੱਚੇ ਹੋਗੇ ਤੇ ਕੌਣ ਫਸਾ ਸਕਦਾ ਤੁਹਾਨੂੰ ਕੋਈ ਫਸਾ ਸਕਦਾ ਇਸ ਲਈ ਅੱਜ ਜੋ ਫਾਈਨੈਂਸ਼ੀਅਲ ਐਮਰਜੈਂਸੀ ਦੇ ਹਾਲਾਤ ਹੈ ਜਾਂ ਜੋ ਲਾਅਨ ਆਰਡਰ ਦੇ ਹਾਲਾਤ ਨੇ ਵੈ ਡ੍ਰੈਗਡ ਗੈਂਗਸਟਰ ਦੇਖੋ ਕਮਾਲ ਹੋ ਗਈ ਇਹ ਪਿੱਟ ਲੋਦੇ ਘਰ ਦੇ ਬਾਹਰ ਫਾਇਰਿੰਗ ਕਰਦੀ ਆ ਬੈਠਿਆ ਇਧਰ ਲੀਆਂ ਜੇਲਾ ਚ ਹੈ ਕਦੇ ਉਹਦੇ ਘਰ ਦਿੰਦੇ ਕਦੇ ਸਲਮਾਨ ਖਾਨ ਦੇ ਗੋਲੀਆਂ ਮਾਰਿਉਂਦੇ ਆ ਤੇ ਬੜੇ ਮੌਜ ਨਾਲ ਕਹਿੰਦੇ ਕਿ ਅਸੀਂ ਕਰ ਲਿਆ ਔਰ ਇਹੀ ਭਗਵਾਨਤ ਬਾਦਸ਼ਾਹ ਜਿਹੜਾ ਪਿੰਦਾ ਹੀ ਅਸੀਂ ਬੋਲਦੀ ਬਰਾਡ ਨੂੰ ਫੜ ਲਿਆ ਉਹ ਬਾਬਾ ਜੀ ਫੜ ਕੇ ਲਪੋਇਆ ਕਿੱਥੇ ਆ ਦਸ ਲੋਕਾਂ ਕਿ ਖਾਦੀ ਪੀਤੀ ਜੀ ਬਿਆਨ ਛੱਡ ਦੇਣਾ ਕਿ ਜਿਹੜਾ ਹੋ ਗਿਆ ਛੋ ਲੋਕੀ ਦੇਖਦੇ ਰਹਿ ਛੋ ਇਹ ਸਾਰੀ ਗੱਲਾਂ ਨੂੰ ਲੈ ਕੇ ਜੋ ਅੱਜ ਹਾਲਾਤ ਸੂਬੇ ਦੇ ਬਣਿਆ ਲਾਈਕ ਐਨੀ ਸਿਟੀਜ਼ਨ ਆਫ ਦਿਸ ਸਟੇਟ ਐਂਡ ਦਿਸ ਕੰਟਰੀ ਅਸੀਂ ਸਾਰੇ ਚਿੰਤੇ ਤਾਂ ਕਿ ਆ ਬਾਰਡਰ ਸਟੇਟ ਦੇ ਜੋ ਹਾਲਾਤ ਨੇ ਉਹਦੇ ਬਾਰੇ ਜ਼ਰੂਰ ਧਿਆਨ ਦਿੱਤਾ ਜਾਵੇ ਅਦਰਵਾਈਜ਼ ది ਸਟੇਟ ਇਜ਼ ਹੈਡਿੰਗ ਸਾਊਥ ਬਹੁਤ ਖਤਰਨਾਕ ਹਾਲਾਤ ਸਟੇਟ ਦੇ ਬਣ ਰਹੇ ਆ ਐਂਡ देयर ਵੀ ਟੋਟਲ ਅਨਾਰਕੀ ਇਸ ਲਈ ਮੈਂ ਔਰ ਇੱਕ ਪੇਪਰ ਸਕੈਮ ਜਿਵੇਂ ਪਹਿਲਾਂ ਇੱਕ ਹੋਇਆ ਸੀ ਨਾ ਸਕੈਮ ਜਿੱਤੇ ਇਹਨਾਂ ਦਾ ਇੱਕ ਮੰਤਰੀ ਇਨਵੋਲਡ ਸੀ ਜੀ ਦਾ ਮੁੰਡੇ ਨੂੰ ਇਹ ਨੌਕਰੀ ਦੋਦੇ ਬਲਕਾਤ ਸਿੰਘ ਉਹ ਜਿਹੜਾ ਪਰਤੀਲਾ ਜਾਂ ਵਜੀਰ ਆ ਇਹਨਾਂ ਦਾ ਬਲਕਾਰ ਸਿੰਘ ਦੇ ਮੁੰਡੇ ਦਾ ਆਇਆ ਸੀ ਫਿਰ ਆਇਆ ਸੀ ਉਹਨੇ ਹਾਈ ਕੋਰਟ ਤੋਂ ਕੇਸ ਵਾਪਸ ਲੈ ਲਿਆ ਜਦੋਂ ਅਸੀਂ ਰੌਲਾ ਪਾਇਆ ਤੇ ਉਹ ਮੁੜ ਕੇ ਉਹ ਮੁੰਡਾ ਪਰਤੀ ਹੋ ਕੇ ਸਬ ਇੰਸਪੈਕਟਰ ਆ ਮੈਂ ਨਵਾਂ ਪੇਪਰ ਲੀਕ ਬਾਰੇ ਅੱਜ ਬੜੀ ਛੇਤੀ ਕਲਾਸਾ ਕਰੂੰਗਾ ਕਿ ਕਿ ਬਹੁਤ ਵੱਡੀ ਧੰਦਲੀ ਇੱਕ এমਪਲੋਇਮੈਂਟ ਵਾਸਤੇ ਜਿਹੜੇ ਪੇਪਰ ਹੋਏ ਆ ਉਹਦੇ ਚ ਹੋਈ ਆ ਜਿੰਨੇ ਪਹਿਲਾਂ ਉਹ ਨੈਕ ਤਸੀਲ ਦਾ ਰਾਣੇ ਸੰਗਰੂਰ ਦੇ ਨਹੀਂ ਪਰਤੀ ਹੋ ਗਈ ਸੀ ਸਾਰੇ ਜਿਹੜੇ ਵੈਸੇ ਥਾ ਨੇਪ ਤਸੀਲਦਾਰ ਦਾ ਕੀ ਮਿਲਦਾ ਪਟਵਾਰੀ ਦਾ ਟੈਸਟ ਵੀ ਪਾਸ ਕਰਦੇ ਸੀ ਇਹ ਭਗਵੰਤ ਮਾਨ ਦੀ ਸਰਕਾਰ ਵੇਲੇ ਸਾਰੇ ਪੇਪਰ ਟਾਪ ਕਰ ਗਏ ਉਹ ਜੋ ਇੱਕ ਨਵਾਂ ਸ਼ੈਮ ਆਇਆ ਉਹ ਵੀ ਤੁਹਾਡੇ ਅੱਗੇ ਰੱਖੂੰਗਾ ਮੈਂ ਚਾਹੂੰਗਾ ਕਿ ਭੁੰਦਰ ਸਾਹਿਬ ਵੀ ਇਹਨਾਂ ਮੁੱਦਿਆਂ ਦੇ ਉੱਤੇ ਕਿਉਂਕਿ ਜੋਸ ਤਰੀਕੇ ਨਾਲ ਬੋਝ ਪਾਇਆ ਜਾ ਰਿਹਾ ਲੋਕਾਂ ਤੇ ਆ ਪਿਛਲੇ ਸਮੇਂ ਉਹ ਰੈਵਨਿਊ ਦੇ ਵੀ ਜ਼ਮੀਨ ਦੀਆਂ ਜਿਹੜੇ ਸਰਕਰ ਰੇਟ ਹੈ ਉਹ ਵੀ ਰਵਾਈਜ਼ ਕੀਤੇ ਹਰ ਤਰੀਕੇ ਨਾਲ ਕੋਸ਼ਿਸ਼ ਲੋਕਾਂ ਦੇ ਬੋਝ ਪਾਉਣ ਦੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਸੂਚਿਤ ਨਹੀਂ ਦੇ ਰਹੀ ਉਹਦੇ ਬਾਰੇ ਭੁੰਦਰ ਸਾਹਿਬ